ਇੱਕੋ ਪਿੰਡ, ਇੱਕੋ ਸਮੇਂ, ਇੱਕੋ ਰਾਤ ਹੀ ਚਾਰ ਘਰਾਂ 'ਚ ਹੋਈਆਂ ਚੋਰੀਆਂ, ਸੱਤਰ ਤੋਲੇ ਸੋਨਾ ਅਤੇ ਨਗਦੀ ਚੋਰ ਚੋਰੀ ਕਰ ਹੋਏ ਫਰਾਰ। ਮਾਮਲਾ ਦਸੂਹਾ ਦੇ ਪਿੰਡ ਉੱਚੀਵਾਸੀ ਦਾ ਹੈ, ਜਿੱਥੇ ਇੱਕ ਪਿੰਡ 'ਚ ਇੱਕੋ ਹੀ ਰਾਤ ਚਾਰ ਘਰਾਂ ਵਿੱਚ ਚੋਰ ਸੰਨ ਲਗਾਉਂਦੇ ਹਨ ਅਤੇ ਚੋਰ ਵੱਖ-ਵੱਖ ਘਰਾਂ 'ਚ ਵੜਦੇ ਹਨ ਅਤੇ ਉੱਥੇ ਗਰਿੱਲਾਂ ਤੋੜ ਅਤੇ ਸ਼ੀਸ਼ੇ ਤੋੜ ਕੇ ਘਰਾਂ ਦੇ ਅੰਦਰ ਵੜ ਅਲਮਾਰੀਆਂ ਤੇ ਜਿੰਦਰੇ ਤੋੜਦੇ ਹਨ ਅਤੇ ਉੱਥੋਂ ਵੱਖ-ਵੱਖ ਘਰਾਂ 'ਚੋਂ ਸੋਨਾ ਅਤੇ ਨਗਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ। ਕੁਝ ਘਰਾਂ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹਨ। ਦੱਸਿਆ ਜਾਂਦਾ ਹੈ ਕਿ ਕੁਝ ਘਰ ਦੇ ਜੀ ਏਸੀ ਲਾ ਕੇ ਘਰਾਂ 'ਚ ਸੁੱਤੇ ਸਨ ਅਤੇ ਬਾਹਰ ਚੋਰ ਦੂਸਰੇ ਕਮਰਿਆਂ 'ਚ ਜਾ ਕੇ ਅੰਦਰੋਂ ਅਲਮਾਰੀਆਂ ਦੇ ਜਿੰਦਰੇ ਤੋੜਦੇ ਹਨ ਅਤੇ ਅੰਦਰ ਅਲਮਾਰੀਆਂ ਤੇ ਪਿਆ ਸੋਨਾ ਅਤੇ ਨਗਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ, ਜਿਸ ਨਾਲ ਪਿੰਡ ਅਤੇ ਇਲਾਕੇ 'ਚ ਗੁੱਸੇ ਅਤੇ ਰੋਸ ਦੀ ਲਹਿਰ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰ ਉਹਨਾਂ ਦਾ ਸੋਨਾ ਅਤੇ ਨਗਦੀ ਵਾਪਸ ਕਰਵਾਈ ਜਾਵੇ।
ਇਹਦੇ ਵਿੱਚ ਮੇਰੇ ਗਹਿਣਾ ਗੱਟਾ ਸੀਗਾ ਤੇ ਗਹਿਣਾ ਕੱਢ ਕੱਢ ਲੈ ਗਏ, ਸਾਰੇ ਲੈ ਗਏ, ਕੁਛ ਨਹੀਂ ਛੱਡਿਆ। ਬਾਕੀ ਦੇਖਣ ਦੇ ਅਸੀਂ ਕਿੱਥੇ ਕਿੱਥੇ ਕੀ ਕੀ ਗਿਆ ਹੈ, ਬਾਕੀ ਉਹ ਵੀ ਦੱਸਾਂਗੇ ਤੁਹਾਨੂੰ।
ਪਤਾ ਨਹੀਂ ਲੱਗਾ ਕਦੋਂ ਆਏ, ਕਿਸ ਵੇਲੇ ਬਾਅਦ?
ਨਹੀਂ ਨਹੀਂ, ਸਾਨੂੰ ਕੁਛ ਪਤਾ ਨਹੀਂ ਲੱਗਾ ਵੀ ਕਦੋਂ ਆਏ ਕਦੋਂ ਨਹੀਂ। ਨੁਕਸਾਨ ਤੇ ਭਾਜੀ ਅਜੇ ਹੋਇਆ ਹੀ ਆ, ਨੁਕਸਾਨ ਤੇ ਬਹੁਤ ਹੋ ਗਿਆ। ਸੋਨਾ ਸਾਰਾ ਲੈ ਗਏ, ਪੈਸੇ ਪਏ ਸੀ ਉਹ ਲੈ ਗਏ। ਬਾਕੀ ਅਜੇ ਚੈਕਿੰਗ ਕਰਨ ਡਏ ਆ, ਦੇਖਦੇ ਆ ਬਾਕੀ ਕੀ।
ਕਿੰਨਾ ਸੋਨਾ ਸੀ ਜਦੋਂ ਚੋਰੀ?
ਸੋਨਾ ਤਾਂ ਮੇਰਾ ਸੱਤ ਅੱਠ ਲੱਖ ਦਾ ਸੋਨਾ ਹੈਗਾ ਸੀ ਭਾਜੀ।
ਅੱਛਾ, ਤੇ ਨਕਦੀ ਕਿੰਨੀ ਸੀ?
ਨਗਦੀ ਥੋੜ੍ਹੀ ਸੀਗੀ, ਨਗਦੀ ਥੋੜ੍ਹੀ, ਹਾਂਜੀ, ਨਗਦੀ ਹੈਗੀ ਥੋੜ੍ਹਾ ਹੀ ਆ।
ਅੱਛਾ ਜੀ। ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਬਸ ਇਹੀ ਕਰਦੇ ਉਹਨਾਂ ਨੂੰ ਫੜੋ ਕਿ ਜਿਹੜਾ ਸਾਡੇ ਨਾਲ ਹੋਇਆ ਦੂਸਰਿਆਂ ਨਾਲ ਨਾ ਹੋਵੇ, ਤੇ ਬਾਕੀ ਅਸੀਂ ਉਹਨਾਂ ਨੂੰ ਦੇਖ ਕੇ ਬਾਕੀ ਕਾਰਵਾਈ ਕੀਤੀ ਜਾਵੇ।
ਪਤਾ ਵੀ ਨਹੀਂ ਲੱਗਾ ਮੈਮ ਕਦੋਂ ਆਏ, ਕਦੋਂ ਸਮਾਨ?
ਨਹੀਂ, ਸਾਨੂੰ ਨਹੀਂ ਭਾਜੀ ਪਤਾ ਲੱਗਾ, ਕੁਛ ਨਹੀਂ ਪਤਾ ਲੱਗਾ ਉਹਨੂੰ।
ਕੋਠੇ ਤੇ ਸੁੱਤੇ ਪਏ ਸੀ ਤੁਸੀਂ?
ਹਾਂਜੀ, ਅਸੀਂ ਕੋਠੇ ਤੇ।
ਵਾਰਦਾਤ ਭਾਜੀ ਸਾਨੂੰ ਸਵੇਰੇ ਉੱਠੇ ਆ ਤੇ ਸਾਨੂੰ ਮਤਲਬ ਉੱਠਦਿਆਂ ਸਾਰ ਜਿੱਦਾਂ ਉੱਠ ਕੇ ਤੁਹਾਨੂੰ ਪਤਾ ਉੱਠੀਦਾ, ਮੈਂ ਜਿੱਦਾਂ ਪਰਦੇ ਸਾਈਡ ਤੇ ਕਰਨ ਲੱਗੀ ਆ, ਸਾਡੀ ਗਰਿੱਲ ਪੁੱਟੀ ਹੈ।
ਜੀ। ਜੀ।
ਪੁੱਟ ਕੇ ਮਤਲਬ ਮੈਂ ਜਦੋਂ ਦੇਖਿਆ ਤਾਂ ਅਲਮਾਰੀ ਦੇ ਲੋਕ ਸਾਰੇ ਤੋੜੇ ਆ।
ਜੀ।
ਮੈਂ ਅਲਮਾਰੀ ਦੇ ਸਾਰਾ ਸਮਾਨ ਵੀ ਖਿਲਾਰਿਆ ਪਿਆ। ਜਦੋਂ ਮੈਂ ਉੱਠ ਕੇ ਦੇਖਿਆ, ਚਲੋ ਥੋੜ੍ਹੇ ਜਿਹੇ ਪੈਸੇ ਜ਼ਰੂਰ ਸਨ ਚ ਪੰਦਰਾਂ ਵੀਹ ਹਜ਼ਾਰ ਰੁਪਇਆ, ਉਹ ਹੈ ਨਹੀਂ ਨਾ, ਬਾਕੀ ਸਾਰਾ ਸਮਾਨ ਖਿਲਾਰਿਆ ਪਿਆ। ਹੁਣ ਮਤਲਬ ਇਹੋ ਹੀ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਮਤਲਬ ਇਹਨਾਂ ਦੀ ਕੋਈ ਪੁੱਛਗਿੱਛ ਕੀਤੀ ਜਾਵੇ, ਕੌਣ ਆ ਜਿਹੜਾ ਮਤਲਬ ਇਹੋ ਜਿਹਾ ਕੰਮ ਕਰਕੇ।
ਘਰ ਦੇ ਵਿੱਚ ਵੀ ਮੌਜੂਦ ਸੀ ਮੈਮ ਜਦੋਂ ਚੋਰੀ ਹੋਈ?
ਅਸੀਂ ਅਸੀਂ ਏਸੀ ਲੱਗਾ ਦੂਜੇ ਕਮਰੇ 'ਚ, ਅਸੀਂ ਉੱਥੇ ਦੋਨੇ ਮਾਂ ਪੁੱਤ ਸੁੱਤੇ ਪਏ।
ਪਤਾ ਵੀ ਨਹੀਂ ਲੱਗਾ ਕਦੋਂ ਆਏ, ਕਦੋਂ ਗਏ?
ਬਿਲਕੁਲ ਵੀ ਕੋਈ ਸਾਨੂੰ ਪਤਾ ਨਹੀਂ। ਹਾਂ, ਅਸੀਂ ਸਵੇਰੇ ਉੱਠੇ ਹੀ ਆਏ ਤੇ ਅਸੀਂ ਦੇਖਿਆ, ਸਾਨੂੰ ਕੋਈ ਪਤਾ।
ਅੱਛਾ ਜੀ।
ਫਿਰ ਅਸੀਂ ਆਂਢ ਗੁਆਂਢ ਤੁਹਾਨੂੰ ਪਤਾ ਰੌਲਾ ਪੈ ਗਿਆ, ਸਾਰੇ ਦੇਖਣ ਆਏ ਆ ਤੇ ਮਤਲਬ ਹੁਣ ਭਾਜੀ ਪੈਰਵਾਈ ਹੋਏਗੀ ਤੇ ਤਾਂ ਹੀ ਪਤਾ ਲੱਗੇਗਾ ਕੌਣ।
ਨੁਕਸਾਨ ਦਾ ਦੇਖੀਏ ਕਿ?
ਨੁਕਸਾਨ ਦਾ ਇਹੋ ਹੀ ਤੁਹਾਨੂੰ ਦੱਸਿਆ, ਪੰਦਰਾਂ ਵੀਹ ਹਜ਼ਾਰ ਰੁਪਇਆ ਸਾਡਾ ਹੋਇਆ।
ਅੱਛਾ ਜੀ, ਬਾਕੀ ਬਚਾਅ ਰਹਿ ਗਿਆ?
ਬਾਕੀ ਬਚਾ, ਬਾਕੀ ਹੋਰ ਹੈ- ਕੱਪੜੇ ਸੀ ਇੱਧਰ, ਹੋਰ ਹੈ ਵੀ ਕੁਛ ਨਹੀਂ ਸੀ ਹੋਰ।
ਅੱਛਾ ਜੀ। ਕੀ ਪ੍ਰਸ਼ਾਸਨ ਤੋਂ ਮੈਂ ਹੁਣ ਕੀ ਮੰਗ ਕਰਦਾ ਜੀ?
ਹਾਂਜੀ, ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਹਾਂਜੀ, ਫੜ ਹੋਏ ਵੀ ਕੌਣ ਮਤਲਬ ਇਹੋ ਜਿਹਾ ਕੰਮ ਕਰਕੇ।
ਜਲਦੀ ਤੋਂ ਜਲਦੀ ਫੜ ਹੋਣ ਬੰਦੇ।
ਇੱਦਾਂ ਹੋਈ ਵੀ ਅਸੀਂ ਸਾ ਵੀ ਆਪਾਂ ਸੁੱਤੇ ਪਏ ਸੀ ਤੇ ਸੁੱਤੇ ਪਿਆ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿੱਧਰੋਂ ਦੀ ਆਏ, ਕਿੱਧਰੋਂ ਦੀ ਨਹੀਂ ਆਏ ਹੈਗੇ। ਤੇ ਅਸੀਂ ਹਜੇ ਦੇਖਣ ਡਏ ਆ ਵੀ ਸਾਡਾ ਕੀ ਕੀ ਹੋਇਆ ਹੈ। ਤਾਲੇ ਤੁਲੇ ਸਾਰੇ ਟੁੱਟੇ ਪਏ ਆ ਤੇ ਸਾਨੂੰ ਇਹ ਨਹੀਂ ਹਜੇ ਪਤਾ ਨਹੀਂ ਲੱਗਣ ਡਿਆ ਹੈਗਾ।
ਅੱਛਾ ਜੀ। ਤੁਸੀਂ ਘਰੇ ਹੀ ਮੌਜੂਦ ਸੀ?
ਅਸੀਂ ਵੀ ਦੂਜੇ ਅੰਦਰ ਸੁੱਤੇ ਪਏ ਸੀ।
ਇਹ ਵੀ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ,
ਇਹ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ, ਕਿੰਨੇ ਵਜੇ ਨਹੀਂ ਆਏ ਹੈਗੇ।
ਤੇ ਨੁਕਸਾਨ ਕੀ ਕੀਤਾ?
ਉਹ ਚਾਬੀਆਂ ਤੇ ਬਿਨਾਂ ਤੋੜੇ ਆ ਉਹਨਾਂ ਨੇ।
ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਵੀ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਵੀ ਆ ਸਕਦੇ ਆ।
ਅੱਛਾ ਜੀ। ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਅਸੀਂ ਇਹੀ ਕਹਿੰਦੇ ਆ ਵੀ ਇਹ ਫੜੇ ਜਾਣ, ਵੀ ਇਹ ਫੜੇ ਜਾਣ, ਸਾਨੂੰ ਪਤਾ ਲੱਗੇ ਵੀ ਇਹ ਕੌਣ ਹੈਗੇ ਆ, ਪੈਂਦੇ ਆ ਵੀ ਇਹ ਜ਼ਿਆਦਾ। ਅਸੀਂ ਤੇ ਇਹੀ ਕਹਿੰਦੇ ਆ ਵੀ ਫੜੇ ਜਾਣ।
ਤੇ ਇੱਥੇ ਸਾਡੇ ਰਾਤ ਇੱਕ ਵਾਰਦਾਤ ਹੋਈ ਹੈ, ਤਿੰਨ ਚਾਰ ਘਰਾਂ ਦੇ ਵਿੱਚ ਚੋਰਾਂ ਨੇ ਕੀਤੀ ਹੈ। ਕਈ ਸੋਨਾ ਜਿੱਦਾਂ ਪੈਸੇ ਕਈਆਂ ਘਰਾਂ 'ਚ ਲੈ ਗਏ ਆ, ਗਰਿੱਲਾਂ ਤੋੜ ਕੇ, ਗਰਿੱਲਾਂ ਭੰਨ ਕੇ ਅੰਦਰ ਵੜੇ ਆ ਜੀ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਚੋਰਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਅੱਗੇ ਤੋਂ ਇਹ ਦੁਬਾਰਾ ਇਸ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ।